ਭਰ ਕੇ ਬੈਠੇ, ਤੁਹਾਡੇ ਵਰਗਾ ਪੀਰ ਕੌਣ ਹੋ ਸਕਦਾ? ਵਲੀ ਨੇ ਆਖਿਆ, ਬੰਦਾ ਤੇ ਕੱਲ੍ਹ ਵਾਲਾ, ਕੱਲ੍ਹ ਤੇ ਬਾਬੇ ਨਾਨਕ ਦੇ ਹੱਕ 'ਚ ਬੋਲਣ ਡਿਆ ਸੀ, ਅੱਜ ਸਾਡੇ ਹੱਕ 'ਚ ਬੋਲਦਾ, ਪਾਣੀ ਪਿਆ ਦੇਣਾ ਚਾਹੀਦਾ। ਪਰ ਉਹਨੂੰ ਕੱਲ੍ਹ ਵਾਲੀਆਂ ਗੱਲਾਂ ਚੇਤੇ ਆ ਗਈਆਂ। ਵਲੀ ਗੁੱਸੇ 'ਚ ਆਇਆ, ਕਹਿੰਦਾ, ਓਏ ਮਰਦਾਨਿਆ, ਜਾ ਮੁੜ ਜਾ, ਪਾਣੀ ਨਹੀਂ ਦੇਣਾ। ਮਰਦਾਨੇ ਨੇ ਆਖਿਆ, ਅੱਜ ਕੀ ਹੋਇਆ? ਗੱਲਾਂ ਤੇ ਤੁਹਾਡੀਆਂ ਸਿਫਤਾਂ ਚੱਲਣ ਡੀਆਂ, ਅੱਜ ਤੇ ਬਾਬੇ ਨਾਨਕ ਦੀ ਸਿਫਤ ਨਹੀਂ ਕੀਤੀ। ਤੇ ਵਲੀ ਕਹਿੰਦਾ, ਜਿਹੜੀਆਂ ਕੱਲ੍ਹ ਕੀਤੀਆਂ ਉਹ ਰੜਕਣ ਡਈਆਂ ਈ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਲੜਾਈ ਤੇ ਮੁੱਕ ਸਕਦੀ, ਪਰ ਤੀਜਾ ਬੰਦਾ ਕਹਿੰਦਾ, ਨਹੀਂ, ਤੈਨੂੰ ਕੱਲ੍ਹ ਵੀ ਗਾਲ ਕੱਢੀ, ਫੇਰ ਡਾਂਗ ਸਿਰ 'ਚ ਅਗਲਾ ਮਾਰਦਾ। ਗੁੱਸੇ 'ਚ ਆਇਆ ਵਲੀ ਕੰਧਾਰੀ, ਮੋੜ ਦਿੱਤਾ ਮਰਦਾਨੇ ਨੂੰ, ਬਾਬਾ ਵਿਖਾ ਸ਼ਕਤੀ, ਹੁਣ ਤੇ ਨਹੀਂ ਮੰਨਦਾ। ਸਤਿਗੁਰਾਂ ਦੇ ਹੱਥ ਦੇ ਵਿੱਚ ਛੜੀ ਕਾੜ ਕਰਦੀ ਗੁਰਦੇਵ ਨੇ ਪਹਾੜ 'ਚ ਮਾਰੀ। ਇੱਕ ਫੁਹਾਰਾ ਚੱਲਿਆ, ਬਹੁਤ ਚੱਲਿਓ ਪ੍ਰਵਾਹ।
ਪ੍ਰਵਾਹ।
ਕਵੀ ਦੀਆਂ ਪੰਕਤੀਆਂ ਨਾਨਕ ਪ੍ਰਕਾਸ਼ ਵਿੱਚ। ਤੇ ਮਰਦਾਨੇ ਨੇ ਮੂੰਹ ਧੋਤਾ, ਰੱਜ ਕੇ ਪਾਣੀ ਪੀਤਾ। ਜਦੋਂ ਤੇਹ ਲੱਗੀ ਹੋਵੇ ਬੰਦਾ ਸੋਚਦਾ ਟੂਟੀ ਪੀ ਜਾਣੀ, ਪਰ ਜਿੰਨਾ ਕੁ ਅੰਦਰ ਜਾਊ ਤੇ ਓਨਾ ਹੀ। ਉਹਨੇ ਰੱਜ ਕੇ ਪਾਣੀ ਪੀਤਾ, ਮੂੰਹ ਧੋਤਾ, ਠੰਡ ਪਈ। ਮਰਦਾਨਾ ਕਹਿੰਦਾ, ਕਰ ਦਿਓ ਬੰਦ। ਗੁਰਦੇਵ ਕਹਿੰਦੇ, ਹੁਣ ਨਹੀਂ।
ਇਹ ਨਹੀਂ ਹੋਣਾ।
ਰਹਿੰਦੀ ਦੁਨੀਆ ਤੱਕ ਇਹ ਪਾਣੀ ਏਦਾਂ। ਹੁਣ ਪਾਣੀ ਕਿੱਦਾਂ ਚੱਲਦੇ ਵੀ ਬੱਤੀ ਹੈਗੀ ਤੇ ਬੰਬੀ ਚੱਲਣ ਡਈ, ਬੱਤੀ ਬੰਦ, ਪਾਣੀ ਬੰਦ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਬਿਨਾਂ ਬੱਤੀ ਤੋਂ ਗੁਰਦੇਵ ਨੇ ਪਾਣੀ ਕੱਢਿਆ ਤੇ ਜਦੋਂ ਵਲੀ ਨੇ ਵੇਖਿਆ ਤੇ ਗੁੱਸੇ ਚ ਆਇਆ, ਕਹਿੰਦਾ, ਬਾਬਾ ਨਾਨਕ ਮਾਰ ਦੇਣਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਜੇ ਏਦਾਂ ਲੋਕੀ ਮਰਨ ਲੱਗੇ ਨਾ, ਏਦਾਂ ਤੇ ਵੈਰੀ ਬਾਰਿਆਂ ਦੇ ਆ ਸਾਰੇ ਬੈਠੇ ਵਿੱਚ ਇੱਕ ਦੂਜੇ ਦੇ, ਤੇ ਪਿੰਡ ਵਿਹਲਾ ਕਰ ਦੇਣਗੇ ਬੰਦੇ। ਏਦਾਂ ਮਰਨਾ ਨਹੀਂ ਕਿਸੇ ਨੇ। ਕੀ ਕਹਿੰਦਾ ਵਲੀ ਕੰਧਾਰੀ, 5 ਮਿੰਟ ਦੀ ਹਾਜ਼ਰੀ, ਫਿਰ ਸਮਾਪਤੀ। ਪੱਥਰ ਸੁੱਟਿਆ ਵਲੀ ਨੇ ਗੁੱਸੇ ਵਿੱਚ ਆ ਕੇ, ਪੱਥਰ ਸੁੱਟਿਆ ਵਲੀ ਨੇ ਗੁੱਸੇ ਵਿੱਚ ਆ ਕੇ, ਕਹਿੰਦਾ ਆਪੇ ਮਰਨਗੇ ਇਹ ਹੱਡ ਤੜਵਾ ਕੇ, ਕਹਿੰਦਾ ਆਪੇ ਮਰਨਗੇ ਇਹ ਹੱਡ ਤੜਵਾ ਕੇ। ਪੱਥਰ ਸੁੱਟਿਆ ਵਲੀ ਨੇ ਗੁੱਸੇ ਵਿੱਚ ਆ ਕੇ, ਪੱਥਰ ਸੁੱਟਿਆ ਵਲੀ ਨੇ ਗੁੱਸੇ ਵਿੱਚ ਆ ਕੇ, ਕਹਿੰਦਾ ਆਪੇ ਮਰਨਗੇ ਇਹ ਹੱਡ ਤੜਵਾ ਕੇ, ਕਹਿੰਦਾ ਆਪੇ ਮਰਨਗੇ ਇਹ ਹੱਡ ਤੜਵਾ ਕੇ। ਬਚ ਕੇ ਸੁੱਕੇ ਜਾਣ ਨਾ ਮੇਰਾ ਤਾਲ ਸੁਕਾ ਕੇ, ਬਚ ਕੇ ਸੁੱਕੇ ਜਾਣ ਨਾ ਮੇਰਾ ਤਾਲ ਸੁਕਾ ਕੇ। ਤਿੰਨੇ ਇੱਥੇ ਮਾਰਨੇ ਮੈਂ ਕਲਾ ਵਿਖਾ ਕੇ, ਤਿੰਨੇ ਇੱਥੇ ਮਾਰਨੇ ਮੈਂ ਕਲਾ ਵਿਖਾ ਕੇ। ਬੈਠੇ ਮੇਰੇ ਨਾਲ ਜੋ ਇਹ ਮੱਥਾ ਲਾ ਕੇ, ਬੈਠੇ ਮੇਰੇ ਨਾਲ ਜੋ ਮੱਥਾ ਲਾ ਕੇ, ਅਣਖੀਆ ਪਤਾ ਲੱਗ ਜਾਊ ਕਿਆ ਗੁੱਸਾ ਅਣਖੀਆ ਪਤਾ ਲੱਗ ਜਾਊ ਕਿਆ ਗੁੱਸਾ ਖਾ ਕੇ, ਅਣਖੀਆ ਪਤਾ ਲੱਗ ਜਾਊ ਕਿਆ।
ਖਾ ਕੇ,